ਪਿਆਰੋ ਬਾਈ ਧਰਮਪਤਨੀ ਕਸ਼ਮੀਰ ਸਿੰਘ ਪਿੰਡ ਲਮੋਚੜ ਖੁਰਦ ਜੋ ਬੀਤੇ ਦਿਨ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਸਪੁੱਤਰ ਅਮਰ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸਰਕਲ ਪ੍ਰਧਾਨ ਨੇ ਸੁਖਮਨੀ ਸਾਹਿਬ ਦੇ ਭੋਗ ਪਾਏ ਜਾਣ ਤੋਂ ਬਾਅਦ ਸਾਰੇ ਰੀਤੀ ਰਿਵਾਜ ਨੂੰ ਖਤਮ ਕਰਕੇ ਫੁੱਲਾਂ ਦੀ ਰਸਮ ਆਪਣੇ ਖੇਤਾਂ ਫ਼ਲਦਾਰ ਬੂਟੇ ਲਾ ਕੇ ਪੂਰੀ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਜੋ ਸਮਾਜ ਵਿੱਚ ਫੈਲੀਆਂ ਫਜ਼ੂਲੀ ਰਸਮਾਂ ਨੂੰ ਖਤਮ ਕਰਕੇ ਨਵੇਕਲੀ ਪਹਿਲ ਕੀਤੀ ਹੈ ਜੋ ਸਮਾਜ ਵਿੱਚ ਇੱਕ ਮਿਸਾਲ ਬਣੇ, ਫਜ਼ੂਲ ਦੇ ਖਰਚੇ ਵੀ ਬਚਣਗੇ ਤੇ ਸਮਾਜ ਨੂੰ ਸੇਧ ਵੀ ਮਿਲੇਗੀ ਤੇ ਅੰਧ ਵਿਸ਼ਵਾਸ ਤੇ ਵੀ ਇਸ ਤਰ੍ਹਾਂ ਦੇ ਉਪਰਾਲੇ ਕਰ ਰੋਕ ਲਾਈ ਜਾ ਸਕਦੀ ਹੈ। ਸਾਡੇ ਚੈਨਲ Fazilka 24 ਨੂੰ ਫੇਸਬੁੱਕ, ਯੂਟਿਊਬ ਤੇ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਹਰ ਖਬਰ ਪਹੁੰਚ ਸਕੇ। ਵਿਸ਼ੇਸ਼ ਰਿਪੋਰਟ ਰਮੇਸ਼ ਹਜ਼ਾਰਾ, ਪਿੰਡ ਲਮੋਚੜ ਖੁਰਦ ਤੋਂ।
ਬੂਟਾ ਰੱਖੋ
ਥੈਲੀ ਚੋਂ ਕੱਢ ਕੇ ਆ ਮਿੱਟੀ
ਪਾਸ਼ ਲਾ ਤੂੰ।
ਅਬ ਲਾ ਲੈ।
ਸ਼ਿਲਪਾ ਤੇ ਮਮਤਾ, ਤੁਸੀਂ ਤਿੰਨੇ ਆਇਓ।
ਆ ਮਾੜਾ ਜਿਹਾ ਗਿਰਮਟ ਜਾਂ ਪਵਾ ਲੈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੱਥ ਨਾਲ ਕਰ ਲੈ।
ਦੋਸਤੋ ਹੋਏ।
ਚੱਲ ਪਲਟ ਦਿਆਂ।
ਪਾਣੀ ਪਾਗਾ ਥੋੜੇ ਜਿਹੇ ਵਿੱਚ ਪਾਣੀ ਪਾ ਲਾਉਣਾ।
ਇੱਥੇ ਪਾਣੀ ਬਾਲਟੀ ਮੰਗਵਾਈ ਚਾਚੇ ਕੋਲ।
ਜੱਗ ਕਿੱਥੇ ਹੈਗਾ ਪਾਣੀ ਵਾਲਾ?
ਆ ਚਾਚੇ ਕੋਲ।
ਚਾਚੇ ਕੋਲ ਉਹ ਲੈ ਗਿਆ ਚਾਚਾ ਲੈ ਗਿਆ।
ਨਹੀਂ, ਵਿੱਚ ਕਪੜਾ ਪਾ ਦੇ। ਜੜ ਨਹੀਂ ਜਾਣੀ।
ਹੁਣ ਚਾਚੇ ਨੇ ਪਰ ਫੜਾ ਦੇ ਜਾ, ਚਾਚੇ ਨੇ ਪਰ ਫੜਾ ਦੇ ਮਲਕੀਤ ਜੱਗ।
ਕਪੜਾ ਵੈਸੇ
ਜੱਗ ਤੂੰ ਪਾ, ਤੂੰ ਪਾ ਪਰ।
ਹੋਰ ਪਾਣੀ ਪਾ ਲਾ ਅਮਰ।
ਕਿੰਨੀ ਮਿੱਟੀ ਉੱਥੇ ਰੱਖ ਪਾ ਦੇਣਾ। ਇਹਨੂੰ ਉੱਤੇ ਰੱਖ ਦੇ। ਇਹ ਨਾਲ ਮਨੇ ਮਨ ਲਾ ਦੇ ਮਿੱਟੀ
ਵਿੱਚ ਵੜ ਤੇ, ਵਿੱਚ ਵੜ ਦੇ, ਵਿੱਚ ਵੜ ਦੇ, ਵਿੱਚ ਵੜ ਦੇ ਪੜਾ।
ਚਲੋ ਆਪਾਂ ਮਿੱਟੀ ਲਾ ਦੇ ਨਾਲ ਮਨੇ।
ਬਾਕੀ ਮਿੱਟੀ ਲਾ।
ਗਿੱਲੀ ਵਾਲੀ, ਗਿੱਲੀ ਵਾਲੀ, ਗਿੱਲੀ ਵਾਲੀ, ਗਿੱਲੀ ਵਾਲੀ।
ਬਸ ਆ ਪਾਣੀ ਪੈ ਜਾਣਾ ਹੈ। ਹਾਂ, ਪਾਣੀ ਪੈ ਜਾਣਾ। ਆ ਮਿੱਟੀ ਪਾਓ ਮਾਰਾ ਹੁਣ। ਆ ਨਾ ਬਰੀਕ ਪਾਇਓ, ਨਾ ਨਾ ਪਾ।
ਗੁਰਮੀਤ।
ਹਾਂ, ਬਰੀਕ ਬਰੀਕ ਮਿੱਟੀ।
ਗੁਰਮੀਤ,
ਆ ਪਾਣੀ ਪਾ। ਇਹ ਖਲਾਰ ਤੇ ਪਾਈ ਆ।
ਦੋ ਬਾਟੀ ਹੋਰ ਲੈ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੇਜਲ ਕੌਰ ਹੈ। ਮੇਰੀ ਨਾਨੀ ਜੀ ਦੀ ਡੈਥ ਹੋਈ ਹੈ, ਜਿਹਦੇ ਅਸੀਂ ਅਸਥੀਆਂ, ਮਤਲਬ ਕਿ ਫੁੱਲ, ਅਸੀਂ ਆਪਦੇ ਖੇਤ ਵਿੱਚ ਹੀ ਪਾਏ ਹਨ ਨਜਾਇਜ਼ ਖਰਚਿਆਂ ਤੋਂ ਬਚਣ ਲਈ, ਅਤੇ ਉਸ ਦੇ ਨਾਂ 'ਤੇ ਇੱਕ ਬੂਟਾ ਵੀ ਲਗਾਇਆ ਹੈ। ਤੁਸੀਂ ਵੀ ਇਹੀ ਕਰੋ, ਵਾਤਾਵਰਨ ਸਾਫ਼ ਰੱਖੋ।
ਵਾਤਾਵਰਨ
ਜੀ, ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਕਿ ਇਹੀ ਕਿ ਖਰਚਿਆਂ ਤੋਂ ਬਚਣ ਅਤੇ ਉਹਨਾਂ ਦੇ ਨਾਂ 'ਤੇ ਇੱਕ ਇੱਕ ਬੂਟਾ ਲਗਾਉਣ।
ਵਾਤਾਵਰਨ।
ਜੀ ਪ੍ਰਧਾਨ ਜੀ, ਮਾਤਾ ਜੀ ਦਾ ਕੀ ਨਾਮ ਸੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੀ ਮਾਤਾ ਦਾ ਨਾਮ ਪਿਆਰੋ ਬਾਈ ਸੀ, ਧਰਮ ਪਤਨੀ ਸਰਦਾਰ ਕਸ਼ਮੀਰ ਸਿੰਘ, ਪਿੰਡ ਲਮੋਚੜ ਖੁਰਦ ਜੀ।
ਪ੍ਰਧਾਨ ਜੀ, ਜਿੰਨੇ ਵੀ ਆਪਣੇ ਰੀਤੀ ਰਿਵਾਜ ਹੁੰਦੇ ਆ, ਕੋਈ ਅਸਥੀਆਂ ਬਿਆਸ ਲੈ ਕੇ ਜਾਂਦੇ ਆ, ਕੋਈ ਹਰਿਦੁਆਰ ਲੈ ਕੇ ਜਾਂਦੇ ਆ, ਕੋਈ ਇੱਧਰ ਚੱਕ ਪੱਖੀ ਲੈ ਕੇ ਜਾਂਦੇ ਆ, ਤੁਸੀਂ ਅਸਥੀਆਂ ਕਿੱਥੇ ਕਰ?
ਅਸੀਂ ਵੇਖੋ ਜੀ, ਇੱਕ ਰੀਤ ਜੋ ਤੁਰੀ ਆਉਂਦੀ ਹੈ, ਬਿਲਕੁਲ ਗਲਤ ਔਰ ਬੇਬੁਨਿਆਦ ਰੀਤ ਤੁਰੀ ਆਉਂਦੀ ਹੈ।
ਜੀ।
ਅਸੀਂ ਹਵਾ, ਪਾਣੀ ਔਰ ਹਰ ਪਾਸਾ ਸੋਚ ਕੇ ਤੇ ਆਦੀ ਮਾਂ ਦੇ ਫੁੱਲ ਆਦੇ ਖੇਤ ਵਿੱਚ ਇੱਕ ਬੂਟਾ ਲਗਾ ਰਹੇ ਜੋ ਵਾਤਾਵਰਨ ਨੂੰ ਵੀ ਸਾਫ਼ ਕਰੇਗਾ।
ਜੀ। ਜੀ। ਜੋ ਲੋਕ ਫੁੱਲ ਲਿਜਾਂਦੇ ਹਰਿਦੁਆਰ, ਉੱਥੇ ਖਰਚਾ ਵੀ ਬਹੁਤ ਆਉਂਦਾ ਹੈ, ਰਸਤੇ ਵਿੱਚ ਐਕਸੀਡੈਂਟ ਵੀ ਹੁੰਦੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਉਹ ਤਾਂ ਇੱਕ ਫਿਰ ਅ, ਲੀਹ ਕੁੱਟਣ ਦੀ ਗੱਲ ਹੋ ਗਈ।
ਜੀ।
ਉੱਥੇ ਨਜਾਇਜ਼ ਖਰਚੇ ਵੀ ਹੁੰਦੇ ਨੇ, ਕਈ ਵਾਰੀ ਰਸਤੇ 'ਚ ਐਕਸੀਡੈਂਟ ਹੋ ਜਾਂਦੇ ਨੇ, ਇਹ ਬਹੁਤ ਮਾੜਾ ਅਸਰ ਪੈਂਦਾ ਹੈ। ਇਸ ਵਾਸਤੇ ਸਾਰੀਆਂ ਚੀਜ਼ਾਂ ਨੂੰ ਸੋਚ ਕੇ ਤੇ ਅੱਜ ਮੈਂ ਇਸ ਮੁਕਾਮ 'ਤੇ ਪਹੁੰਚਿਆ ਕਿ ਆਪਣੀ ਮਾਤਾ ਦੇ ਫੁੱਲ ਆਪ ਦੇ ਖੇਤ 'ਚ ਰੱਖਾਂਗਾ ਔਰ ਇੱਕ ਬੂਟਾ ਲਗਾਵਾਂਗਾ, ਉਸ ਦਾ ਨਾਮ ਸਦਾ ਚਮਕਦਾ ਰਹੇਗਾ।
ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਮ ਜਨਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਜੋ ਵੀ ਪਰਮਾਤਮਾ ਭਲੀ ਕਰੇ, ਇਹੋ ਤਰ੍ਹਾਂ ਹੀ ਰੀਤ ਨੂੰ ਚਲਾਓ ਅਤੇ ਹਰੇਕ ਬੂਟਾ ਲਾਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪ੍ਰਧਾਨ ਜੀ, ਜੋ ਰੀਤੀ ਰਿਵਾਜ ਹੁੰਦੇ ਆ ਕੱਪੜੇ ਲੈਣ ਦੇਣ ਦੇ ਜਾਂ ਕੋਈ ਆਪਣੇ ਕਾਰ ਵਿਹਾਰ ਹੁੰਦੇ, ਉਹ ਕੀਤੇ ਆ ਜੀ?
ਵੀਰ ਜੀ, ਅਸੀਂ ਕੋਈ ਕਾਰ ਵਿਹਾਰ ਨਹੀਂ ਕੀਤਾ, ਨਾ ਕੱਪੜਾ ਲਿਆ ਨਾ ਦਿੱਤਾ ਜੀ।
ਜੀ।
ਇਹ ਵੀ ਇੱਕ ਗਲਤ ਰੀਤ ਚੱਲੀ ਆਂਦੀ ਏ, ਜਿਹੜਾ ਇੱਕ ਤਾਂ ਮਰਗ ਹੋ ਜਾਂਦੀ ਏ, ਦੂਜਾ ਵਿਆਹ ਵਰਗਾ ਸ਼ੌਕ ਹੋ ਜਾਂਦਾ ਹੈ।
ਜੀ। ਜੀ।
ਇਸ ਵਾਸਤੇ ਅਸੀਂ ਕੋਈ ਲੈਣ ਦੇਣ ਕੱਪੜੇ ਦੀ ਗੱਲ ਨਹੀਂ ਕੀਤੀ।
ਬਿਲਕੁਲ ਸਾਦਾ ਕੀਤਾ।
ਧੰਨ-
ਪ੍ਰਧਾਨ ਜੀ, ਲਮੋਚੜ ਖੁਰਦ ਜੋ ਕਰਿਆ ਪਿੰਡ ਹੈ, ਇੱਥੇ ਇੱਕ ਨਿਵੇਕਲੀ ਪ੍ਰਧਾਨ ਵੱਲੋਂ ਪਹਿਲ ਕੀਤੀ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਜੋਧਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਘੁਬਾਇਆ ਸਰਕਲ ਦਾ ਸਕੱਤਰ ਹਾਂ ਜੀ। ਸਾਡੇ ਪ੍ਰਧਾਨ ਸਾਹਿਬ ਦੀ ਜੀ ਪਿਛਲੇ ਦਿਨੀ ਮਾਤਾ ਜੀ ਦੀ ਡੈਥ ਹੋਈ ਸੀ।
ਜੀ।
ਉਹਨਾਂ ਦਾ ਅੱਜ ਕਿਰਿਆ ਕਰਮ ਜੋ ਵੀ ਆਪਣੇ ਹੁੰਦੇ ਨੇ, ਸੁਖਮਣੀ ਦਾ ਪਾਠ ਕਰਾ ਕੇ ਉਹਨਾਂ ਦੀ ਅਸਥੀਆਂ ਵੀ ਆਪਾਂ ਨੂੰ ਪਤਾ ਵੀ ਤੋਰੀਗਾ, ਪਰ ਅਸੀਂ ਅਸਥੀਆਂ ਉਹ ਪ੍ਰਧਾਨ ਸਾਹਿਬ ਦੀ ਵਧੀਆ ਸੋਚ ਏ ਸਾਰੇ ਪਰਿਵਾਰ ਦੀ ਵੀ ਅਸੀਂ ਕਿਤੇ ਪਾਣ ਨਹੀਂ ਜਾਣੀਆਂ, ਨਾ ਅਸੀਂ ਬਿਆਸ ਲੈ ਕੇ ਜਾਣੀਆਂ ਨੇ, ਨਾ ਅਸੀਂ ਹਰੀਕੇ ਲੈ ਕੇ ਜਾਣੀਆਂ ਨੇ, ਤੇ ਅਸੀਂ ਆਪਣੇ ਖੇਤ ਦੇ ਵਿੱਚ ਅਸਥੀਆਂ ਦਾ ਮਤਲਬ ਹੈ ਦਬਾਣੀਆਂ ਨੇ, ਉੱਤੇ ਇੱਕ ਉਹਨਾਂ ਬੂਟਾ ਲਾਣਾ ਹੈ, ਫਲਦਾਰ ਬੂਟਾ। ਨਾਲੇ ਤਾਂ ਵਾਤਾਵਰਨ ਸ਼ੁੱਧ ਰਹੇਗਾ, ਨਾਲੇ ਆਉਣ ਜਾਣ ਵਾਲੇ ਕਿਸੇ ਦਿਨ ਨੂੰ ਉਹਦੀ ਛਾਂ ਮਾਣਨਗੇ ਤੇ ਨਾਲੇ ਉਹਦਾ ਫਲ ਜਿਹੜਾ ਉਹ ਖਾਣਗੇ। ਇਹ ਬੜੀ ਵਧੀਆ ਹੀ ਇੱਕ ਸੋਚ ਏ, ਸਾਨੂੰ ਇਹ ਸੋਚ ਲੈ ਕੇ ਚੱਲਣੀ ਚਾਹੀਦੀ ਹੈ ਸਾਰਿਆਂ ਨੂੰ। ਸਾਨੂੰ ਮਨੋ ਸਮ੍ਰਿਤੀ ਨੇ ਅੱਗੇ ਇਹੋ ਜਿਹਾ ਦੱਬਿਆ ਸੀ, ਜਿਹੜੇ ਪੰਡਤ ਸੀਗੇ ਪਹਿਲੇ ਸਾਡੇ ਫੁੱਲ ਜੀ ਹਰਿਦੁਆਰ ਜਾਂਦੇ ਸੀ, ਕੋਈ ਗਰੀਬ ਸੀ, ਕੋਈ ਤਿੰਨਾਂ ਮਹੀਨਿਆਂ ਬਾਅਦ ਪਹੁੰਚਦਾ ਸੀ, ਕੋਈ ਚਾਰ ਮਹੀਨਿਆਂ ਬਾਅਦ ਪਹੁੰਚਦਾ ਸੀ, ਉੱਥੇ ਕਿਰਿਆ ਕਰਮ ਕਰਾਉਂਦੇ ਸੀਗੇ, ਉਹ ਪੈਸੇ ਸਾਰੇ ਲਾਹ ਲੈਂਦੇ ਸੀ ਤੇ ਕਹਿੰਦੇ ਸੀ ਵੀ ਇੱਥੇ ਲਿਆਓ ਤੇ ਫਿਰ ਜਾ ਕੇ ਤੁਹਾਨੂੰ ਮਤਲਬ ਹੈ ਜਿਹੜਾ ਪ੍ਰਾਣੀ ਹੈ ਉਹਨੂੰ ਮੋਕਸ਼ ਮਿਲੇਗਾ, ਉਹਦੀ ਤਾਂ ਸੰਤੁਸ਼ਟੀ ਹੋਵੇਗੀ। ਜਾਣੀ ਕਿ ਉਹ ਇੱਕ ਜਮਾਂ ਨਾ ਇੱਕ ਭਰਮ ਪਾਇਆ ਵਾ ਸੀ। ਇਹੋ ਜੀ ਕੋਈ ਗੱਲ ਨਹੀਂ, ਪ੍ਰਾਣੀ ਜੇ ਚੰਗੇ ਕੰਮ ਕਰ ਗਿਆ, ਮਗਰ ਦਸ ਬੰਦਿਆਂ ਨੇ ਵੀ ਆਖ ਦਿੱਤਾ, ਜਿਵੇਂ ਸਾਡੀ ਮਾਤਾ ਜੀ ਮਰੇ ਨੇ ਤੇ ਬੀਬੀਆਂ ਕਹਿਣ ਵੀ ਮਾਤਾ ਜੀ ਨੇ ਵਧੀਆ ਪਰਿਵਾਰ ਪਾਲਿਆ ਜੀ, ਸਾਰੇ ਆਦੀ ਰਿਸ਼ਤੇਦਾਰੀ 'ਚ ਵਧੀਆ ਵਰਤੀ ਏ, ਉਹਦੀ ਜਦੋਂ ਕੋਈ ਮਹਿਮਾ ਹੋ ਜਾਂਦੀ ਨਾ ਤੇ ਸਮਝੋ ਉਹਨੂੰ ਸਵਰਗ ਮਿਲ ਗਿਆ। ਸਵਰਗ ਨਰਕ ਇੱਥੇ ਹੀ, ਅੱਗੇ ਕੁਝ ਨਹੀਂਗਾ। ਜੇ ਕੋਈ ਮਾੜਾ ਬੰਦਾ ਹੁੰਦਾ, ਉਹਨੂੰ ਸਾਡੇ ਮੜੀਆਂ ਦੇ ਵਿੱਚ ਹੀ ਲੋਕੀ ਨਿੰਦ ਦਿੰਦੇ ਨੇ ਵੀ ਯਾਰ ਇਹ ਤਾਂ ਵਧੀਆ ਹੋਇਆ, ਮਗਰੋਂ ਲੱਥਾ ਸਾਰਿਆਂ ਨੂੰ ਖਰਾਬ ਕਰਦਾ ਸੀ। ਇਹ ਸਾਡੇ ਪ੍ਰਧਾਨ ਸਾਹਿਬ ਦੀ ਵਧੀਆ ਸੋਚ ਏ, ਹਰ ਇੱਕ ਨੂੰ ਇਹ ਸੋਚ ਹਰ ਪਿੰਡਾਂ ਦੇ ਵਿੱਚ ਸੋਚ ਹੋਣੀ ਚਾਹੀਦੀ ਏ। ਬਾਕੀ ਪ੍ਰਧਾਨ ਸਾਹਿਬ ਨੇ ਕੱਪੜਿਆਂ ਦੀ ਗੱਲ ਕੀਤੀ ਏ, ਕੱਪੜਿਆਂ ਦਾ ਵੀ ਲੈਣ ਦੇਣ ਨਹੀਂ ਕਰਨਾ ਚਾਹੀਦਾ। ਇੱਕ ਬੜਾ ਗੰਦਾ ਰਿਵਾਜ ਹੈ ਜੀ ਮੂੰਗਫਲੀ ਦਾ।
ਜੀ।
ਮੂੰਗਫਲੀ ਹੁਣ ਘਰੇ ਦਾ ਡੈਥ ਹੋ ਗਈ, ਡੈਥ ਜਿਹੜੀ ਹੁੰਦੀ ਹੈ ਅਚਾਨਕ ਅਚਨਚੇਤ ਹੋ ਜਾਂਦੀ ਹੈ। ਕਈ ਵਾਰੀ ਐਸੇ ਘਰ ਵੀ ਹੁੰਦੇ ਨੇ, ਕੋਈ ਜ਼ਿਮੀਂਦਾਰ ਹੈ ਜਾਂ ਕੋਈ ਸਰਮਾਏਦਾਰ ਹੈ, ਉਹਦੇ ਘਰੇ ਵੀ ਨਹੀਂ ਪੈਸੇ ਹੁੰਦੇ, ਤੇ ਜਦੋਂ ਗਰੀਬ ਦੇ ਘਰ ਹੁੰਦੀ ਹੈ ਤੇ ਉਹਦਾ ਤੁਸੀਂ ਆਪ ਹਿਸਾਬ ਲਾ ਲਓ। ਤੇ ਲੋਕੀ ਆਂਹਦੇ ਨੇ ਜੀ ਮੂੰਗਫਲੀ ਲਿਆਓ, ਖਾਸ ਕਰਕੇ ਬੀਬੀਆਂ ਬੀਬੀਆਂ ਕਰਦੀਆਂ ਨੇ, ਭਾਵੇਂ ਬੀਬੀਆਂ ਮੇਰਾ ਗੁੱਸਾ ਕਰਨ, ਤੇ ਉਹ ਆਪਸ ਵਿੱਚ ਬੜੀਆਂ ਗੱਲਾਂ, ਕਿਉਂ ਰੋਜ਼ ਹੀ ਇਹਨਾਂ ਦੁਨੀਆ ਦੇ ਵਿੱਚ ਵਿਚਰੀਦਾ ਹੈ, ਫਲਾਣੇ ਨੇ ਮੂੰਗਫਲੀ ਨਹੀਂ ਲਿਆਂਦੀ, ਆ ਜਾਇਦਾਦ ਛੱਡ ਗਿਆ, ਇਹ ਕਰ ਗਿਆ। ਉਹ ਆਪਾਂ ਨੂੰ ਕਹੀਏ ਕੋਈ ਦਸ ਦਾ ਗ੍ਰਾਮ ਆਂਦੀ, ਅਗਲੇ ਦਾ ਪੰਜ ਛੇ ਹਜ਼ਾਰ ਰੁਪਈਆ ਲੱਗ ਜਾਂਦਾ ਹੈ। ਤੇ ਇਹ ਕੁਰੀਤੀਆਂ ਤੋਂ ਸਾਨੂੰ ਉੱਪਰ ਉੱਠਣਾ ਚਾਹੀਦਾ ਹੈ। ਅੱਜ ਕੱਲ ਦੀ ਜਨਰੇਸ਼ਨ ਹੈ ਜਿਹੜੀ ਪੜ੍ਹੀ ਲਿਖੀ ਹੈ, ਉਸ ਪੜ੍ਹੀ ਲਿਖੀ ਸੋਚ ਨੂੰ ਲੈ ਕੇ ਅੱਗੇ ਚੱਲਣਾ ਚਾਹੀਦਾ ਜੀ।
ਪ੍ਰਧਾਨ ਜੀ, ਮਤਲਬ ਅੰਧ ਵਿਸ਼ਵਾਸ ਫੈਲਾਇਆ ਜਾਂਦਾ, ਅਰਸ- ਅਸਥੀਆਂ ਲੈ ਕੇ ਜਾਂਦੇ ਆ ਜੋ
ਬਿਲਕੁਲ ਜੀ, ਬਿਲਕੁਲ ਅੰਧ ਵਿਸ਼ਵਾਸ ਏ। ਜਿਵੇਂ ਆਮ ਹੀ ਆਪਾਂ ਨੇ ਵੀ ਜਦੋਂ ਬੰਦਾ ਮਰ ਗਿਆ ਉਸ ਤੋਂ ਬਾਅਦ ਮਿੱਟੀ ਏ, ਪੰਜ ਤੱਤਾਂ ਤੋਂ ਆਪਾਂ ਬਣੇ ਏ ਤੇ ਪੰਜਾਂ ਤੱਤਾਂ ਦੇ ਵਿੱਚ ਆਪਾਂ ਮਿਲਣਾ ਹੈ, ਸਿਰਫ ਇਹ ਅੰਧ ਵਿਸ਼ਵਾਸ ਏ।